ਦਵਿੰਦਰ।
ਹਾਂਜੀ ਮੰਮੀ।
ਇੰਨਾ ਚਿਰ ਲਾਉਣ ਡਈ ਗਾ ਹੋ, ਮੁੜ ਕੇ ਤੇ ਸੰਗਤ ਬੜੀ ਆ ਜਾਂਦੀ, ਮੁੜ ਕੇ ਬਚਨ ਨਹੀਂ ਹੋਣੇ।
ਉਹ ਬਸ ਬਸ ਮੰਮੀ, ਮੈਂ ਤੇ ਤਿਆਰ ਹੋ ਚੱਲੀ ਆ, ਪਰ ਮੈਨੂੰ ਇੱਕੋ ਟੈਨਸ਼ਨ ਆ ਹੈਂ, ਉੱਥੇ ਆਂਦੇ ਸੰਗਤ ਵੀ ਬੜੀ ਆਉਂਦੀ ਤੇ ਮਸਾਂ ਹੀ ਵਾਰੀ ਆਉਂਦੀ ਆ। ਤੇ ਦੂਜੀ ਗੱਲ ਆਹ ਕਲੈਣੀ ਸਾਡੇ ਮੱਥੇ ਲੱਗ ਗਈ ਨਾ, ਤੇ ਸਾਡਾ ਅੱਗੇ ਵੀ ਦੋ ਤਿੰਨ ਵਾਰ ਗਈਆਂ, ਕੰਮ ਬਣਿਆ ਹੀ ਨਹੀਂ, ਬਣਦਾ ਬਣਦਾ ਅੜ ਜਾਂਦਾ ਰਿਹਾ।
ਤੂੰ ਨਿਕਲ ਬਾਹਰ ਤੇ ਮੈਂ ਗਾੜੀ ਗਾੜੀ ਜਾ ਕੇ ਵੇਹਨੀ ਭਲਾ।
ਗਾੜੀ ਗਾੜੀ ਵੇਖੋ ਜਾ ਕੇ।
ਆਹੋ।
ਨਾ ਉਹਦੀ ਸੱਸ ਮੱਥੇ ਲੱਗੇ, ਨਾ ਉਹ ਤੇ ਉਹਦਾ ਬੰਦਾ ਵੀ ਬੜਾ ਉਹੀ ਓ।
ਨਹੀਂ ਨਹੀਂ, ਇਹਨਾਂ ਦੇ ਤਾਂ ਮੱਥੇ ਲੱਗਣਾ ਨਹੀਂ ਨਾ।
ਮੱਥੇ ਲੱਗਣਾ ਨਹੀਂ, ਸਾਡਾ ਬਾਬਾ ਤਾਰਾ ਕੰਮ ਬਣਾ ਦੇ। ਜੈ ਬਾਬੇ ਤਾਰੇ ਦੀ, ਹਨਾ?
ਤਾਰੇ ਦੀ।
ਚਲੋ ਫਿਰ ਚਲੋ। ਚੱਲ ਮੰਮੀ, ਕਿਤੇ ਉਹ ਨਾ ਮੱਥੇ ਲੱਗ ਜੇ ਹਨਾ।
ਕਿੱਥੇ ਚੱਲੀਆਂ?
ਦਵਾਈ ਲੈਣ।
ਦਵਾਈ ਤਾਂ ਤੁਸੀਂ ਕੱਲ੍ਹ ਲੈ ਕੇ ਆਏ ਜੇ।
ਕੱਲ੍ਹ ਕਿਹੜੇ ਵੇਲੇ, ਉਹ ਤੇ ਦੋ ਦਿਨਾਂ ਦੀ ਦਿੰਦਾ, ਪਰਸੋਂ ਦੀ ਲਿਆਂਦੀ ਆ।
ਮਾਤਾ, ਗੁਰਦੁਆਰੇ ਜਾਇਆ ਕਰੋ, ਮੱਥਾ ਉੱਥੇ ਟੇਕਿਆ ਕਰੋ। ਮੈਨੂੰ ਪਤਾ ਜਿੱਥੇ ਤੁਸੀਂ ਜਾਂਦੀਆਂ ਵਾ।
ਲੈ।
ਸਭ ਪਤਾ ਮੈਨੂੰ।
ਕਿੱਥੇ ਜਾਂਦੀਆਂ?
ਹਾਂ।
ਹਾਂ।
ਮੈਨੂੰ ਨਹੀਂ ਪਤਾ ਕਿੱਥੇ ਚੱਲੀਆਂ।
ਡਾਕਟਰ ਵੀਰਵਾਰ ਬਹਿੰਦਾ ਵਾ ਤੇ ਵੀਰਵਾਰ ਜਾਣਾ ਪੈਂਦਾ ਵਾ।
ਨਹੀਂ, ਹਰ ਵਾਰ ਵੀਰਵਾਰ ਹੀ ਜਾਣਾ ਹੁੰਦਾ ਤੁਸੀਂ?
ਵੀ ਆਵੇ ਉੱਥੇ ਵੇਖ ਲੈ, ਵੀਰਵਾਰ ਬਹਿੰਦਾ ਕਿ ਕਦੋਂ ਬਹਿੰਦਾ ਵਾ ਸਾਡੇ ਨਾਲ।
ਨਹੀਂ, ਉੱਥੇ ਬਾਬਾ ਕੋਈ ਕਿ ਡਾਕਟਰ ਵਾ?
ਹਾਏ।
ਡਾਕਟਰ ਵਾ।
ਆ ਜੋਬਨ, ਏਦਾਂ ਨਾ ਕਰਿਆ ਕਰੋ, ਡਾਕਟਰ ਵਾ। ਅਸੀਂ ਸੁੱਖਾਂ ਬਦਲੇ ਤੁਰੀਆਂ ਫਿਰਦੀਆਂ ਵੀ ਮਹਾਰਾਜ ਸਾਨੂੰ ਵੀ ਜਾਂ ਧੀ ਜਾਂ ਪੁੱਤ ਦੀ ਦਾਤ ਬਖਸ਼ੇ, ਤੇ ਉਹ ਡਾਕਟਰਾਂ ਦਾ ਹੀ ਦਵਾਈ ਲੰਮੀ ਚੱਲਣੀ ਆ।
ਉਹ ਮਾਤਾ, ਉੱਥੇ ਗੁਰਦੁਆਰੇ ਜਾਇਆ ਕਰੋ, ਮੱਥਾ ਟੇਕਿਆ ਕਰੋ।
ਤੇ ਜਾ ਤੁਹਾਨੂੰ ਨਾ
ਏਦਾਂ ਨਹੀਂ ਮਿਲਣੇ ਤੁਹਾਨੂੰ ਪੁੱਤ।
ਆ ਤੁਰ ਮੱਥੇ ਲੱਗ ਗਿਆ ਸਾਡੇ, ਤੂੰ ਉਹੀ ਗੱਲ ਕਰੀ ਜਾਂਦੇ।
ਡੱਕਾ ਪਾਉਣ ਨੂੰ ਤੂੰ ਆ ਗਿਆ ਗਾ। ਅੱਗੇ ਤੇ ਤੇਰੇ ਕਲੇਸ਼ ਨੇ ਇੱਥੇ ਹੋਣ ਨਹੀਂ ਦਿੱਤਾ ਕੋ।
ਚੱਲ ਆ ਜਾ।
ਤੇਰੇ ਕਲੇਸ਼ ਨੇ ਅੱਗੇ ਇੱਥੋਂ ਤੱਕ ਪਹੁੰਚਾਇਆ।
ਗੌਰਵ ਵੀ ਨਾ ਕਿਹੜੇ ਵੇਲੇ ਦਾ ਗਿਆ ਈ ਉਹ। ਲੈ, ਤੁਰ ਪਈਆਂ ਅੱਜ ਫੇਰ ਨਹੁੰ ਸੱਸ।
ਆ ਜਾ, ਕਲਿਆਣੀ ਫੇਰ ਮੱਥੇ ਲੱਗ ਗਈ ਓ।
ਕੀ ਕਰੀਏ ਇਹਦਾ?
ਕੋਈ ਨਹੀਂ, ਆ ਜਾ।
ਕਿਤੇ ਵੀਰਵਾਰ ਹੀ
ਇਹਨਾਂ ਨੂੰ ਪੁੱਛ ਨਹੀਂ। ਦਵਿੰਦਰ, ਦਵਿੰਦਰ, ਦੱਸ, ਹੱਦ ਹੋ ਗਈ, ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਹੁਣ ਪਤਾ ਨਹੀਂ ਮੁੰਡਾ ਇਹਨਾਂ ਦੇ ਘਰ ਹੈਗਾ ਵੀ ਹੈ ਕਿ ਨਹੀਂ। ਇੱਕ ਤੇ ਗੌਰਵ ਨੇ ਬੜਾ ਸਤਾਇਆ ਵਾ।
ਬਾਬਾ ਜੀ, ਫੋਨ ਆਇਆ ਜੀ ਉਹਦਾ।
ਉਹ ਕਿਹਦਾ? ਓਏ, ਮੂੰਹ ਨਾਲ ਬੋਲ।
ਪੱਪੀ ਸਿੰਘ ਦਾ।
ਗੰਦੇ ਗੰਦੇ ਇਸ਼ਾਰੇ ਕਰਦਾ, ਏਦਾਂ ਨਹੀਂ ਬੋਲ ਸਕਦਾ, ਪੱਪੀ ਸਿੰਘ ਦਾ ਫੋਨ ਆਇਆ।
ਉਹ ਮੈਂ ਕਿਹਾ ਬਾਬਾ ਜੀ, ਤੁਸੀਂ ਲੀਨ ਹੋਣੇ।
ਹਾਂ, ਕੀ ਆਂਦਾ ਉਹ?
ਉਹ ਲੈ ਕੇ ਆਉਣ ਡਿਆ ਬੰਦੇ ਦੋ ਚਾਰ।
ਸੰਗਤ ਆ ਰਹੀ ਆ?
ਹਾਂਜੀ।
ਜਾ, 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 ਜਾ।
ਆਂਦੇ ਕਿਤੇ ਬਹੁਤ ਜ਼ਿਆਦਾ ਹੀ ਆ।
ਬਹੁਤ ਜ਼ਿਆਦਾ ਹੀ। ਬਾਬਾ ਬਹੁਤ ਕਰਨੀ ਵਰਨੀ ਵਾਲਾ ਵਾ।
ਬਹੁਤ ਜ਼ਿਆਦਾ ਹੀ ਆ ਕਿਤੇ।
ਹੈਨਾ?
ਸੰਗਤ ਆਉਂਦੀ ਆ ਕਿਤੇ ਉੱਥੇ ਬਹੁਤ ਜ਼ਿਆਦਾ ਤੇ।
ਬੀਬੀ ਜੀ।
ਬਾਬੇ ਦੇ ਬੂਹੇ ਗਾੜੀ ਉਤਰ ਗਈ।
ਆ ਜਾਓ, ਆ ਜਾਓ।
ਹਾਂ, ਚਲੋ, ਚਲੋ, ਚਲੋ।
ਬਾਬਾ ਬਹੁਤ।
ਇਹੋ ਹੀ ਹੈ ਬਾਬਾ ਜੀ ਦਾ ਡੇਰਾ। ਬਾਬਾ ਜੀ ਬੜੀ ਕਰਨੀ ਵਾਲੇ ਨੇ। ਸੁੱਖ ਨਾਲ 50 ਅੱਡੇ ਚੱਲਦੇ ਨੇ ਆਪਣੇ ਦਿੱਲੀ 'ਚ।
ਜੈ ਬਾਬੇ ਦੀ।
ਆ ਜਾਓ।
ਜੈ ਬਾਬਿਆਂ ਦੀ।
ਚਲੋ ਬੱਚਾ, ਤੁਸੀਂ ਵੀ ਚੱਲੋ, ਪ੍ਰਸ਼ਾਦ ਲੈ ਲਿਓ ਬਾਬਿਆਂ ਕੋਲ। ਆ ਜਾਓ।
ਜੈ ਬਾਬਿਆਂ ਦੀ, ਜੈ
ਜੈ ਬਾਬਿਆਂ ਦੀ।
ਹੌਲੀ ਜੇ ਨਾ ਆਇਓ, ਬਾਬਾ ਲੀਨ ਹੈ ਜੀ। ਬਾਬਾ ਜੀ, ਸੰਗਤ ਆ ਗਈ।
ਜਪਨਾ ਜਪਨਾ। ਬਹਿ ਜਾਓ, ਬਹਿ ਜਾਓ ਭਗਤੋ, ਬਹਿ ਜਾਓ।
ਬੀਬੀ, ਬਾਬਾ ਬੜਾ ਹੀ ਕਰਨੀ ਭਰਨੀ ਵਾਲਾ ਵਾ।
ਮੇਰੇ ਦੁੱਖ ਵੀ ਕੱਟੇ ਗਏ ਸਾਰੇ।
ਆ ਮੈਂ ਆਨੀ ਆ।
ਆ ਜਰਾ ਬਾਬਾ।
ਸਾਨੂੰ ਏਦਾਂ ਦਾਸੀ ਪੈ ਗਈ ਸੀ।
ਬਾਬਾ ਹੋਰ
ਇਹ ਭੈਣਾ, ਮੈਨੂੰ ਵੀ ਦੱਸ ਪਈ ਸੀ।
ਆਂਟੀ, ਸਾਨੂੰ ਵੀ ਨਾ ਇੱਥੋਂ ਕਿਤੇ ਦਾਸੀ ਪਈ ਸੀ। ਮੈਂ ਰੋਕੀ ਬਾਬਾ, ਰੋਕੀ ਰੋਕੀ।
ਮੇਰੇ ਭਰਾਵਾ, ਮੈਂ ਤੇਰੀ ਆਸ ਕਿੰਨੀ ਕੁ ਆਸ ਬਰਾ ਤੂੰ ਫ੍ਰੀ ਸੇਵਾ ਲਾਈ ਆ ਹੈ।
ਜੈ ਬਾਬੇ ਤਾਰੇ।
ਜੈ ਬਾਬੇ ਦੀ।
ਬੀਬੀ।
ਹਾਂ ਪੁੱਤ।
50 ਆਟੋ ਚੱਲਦੇ ਨੇ ਮੇਰੇ ਸੁੱਖ ਨਾਲ ਦਿੱਲੀ 'ਚ।
ਲੈ ਲੈ, ਬਾਬੇ ਨੇ ਤਾਰਤਾ।
ਤਾਰ ਤਾਂ, ਪਰ ਆਪਾਂ ਬਾਬੇ ਦਾ ਲੜ ਨਹੀਂ ਦੇਖ ਲੋ ਛੱਡਿਆ।
ਅੱਛਾ ਬਾਬਾ ਜੀ, ਅਸੀਂ ਵੀ ਨਹੀਂ ਛੱਡਾਂਗੇ।
ਜੈ ਬਾਬੇ ਤਾਰੇ ਦੀ।
ਤੁਸੀਂ ਜਦੋਂ ਵੀ ਆਉਣਾ ਆ, ਮੈਂ ਅੱਡੇ ਤੇ ਹੁੰਨਾ ਆ।
ਤਾਰੇ ਬਾਬੇ। ਚੰਗਾ ਬਾਬਾ ਜੀ।
ਤੇ ਯਾਦ ਜ਼ਰੂਰ ਕਰਨਾ।
ਹਾਂ ਹਾਂ ਮੰਮੀ, ਇਹਦੇ ਆਟੋ ਤੇ ਆ ਜਾ ਕਰਾਂਗੇ।
ਹਾਂ, ਠੀਕ।
ਤੇ ਕਾਕਾ, ਨਾਂ ਕੀ ਤੇਰਾ? ਹਾਂ ਵੇ ਭਾ, ਹਾਂ ਕਿਦਾਂ ਦੇ ਗੰਦੇ ਗੰਦੇ ਇਸ਼ਾਰੇ ਕਰਨ ਡਿਆ ਵਾ?
ਨਹੀਂ ਨਹੀਂ ਬੀਬੀ ਜੀ, ਉਹ ਮੇਰਾ ਨਾਂ ਹੀ ਆ ਪੱਪੀ, ਪੱਪੀ ਸਿੰਘ।
ਤੇ ਪੱਪੀ ਆਖਿਆ ਕਰ, ਐਦਾਂ ਗੰਦੇ ਗੰਦੇ ਤੇਰੇ ਆਟੋ 'ਚ ਨਹੀਂ ਵਿਆਹ ਕਰਨਾ ਕਿਸੇ ਨੇ।
ਨਹੀਂ ਨਹੀਂ।
ਹਾਂ।
ਟੈਨਸ਼ਨ ਨਹੀਂ ਲੈਣੀ ਤੁਸੀਂ। ਚਲੋ, ਮੈਂ ਤੁਹਾਨੂੰ ਮਿੰਟ 'ਚ ਬਾਬਾ ਜੀ ਕੋਲ ਪਹੁੰਚਾ ਦੇਣਾ ਆ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਇਹਦਾ ਮੁੜ ਕੇ ਨਾ ਭਰਾਵਾ ਏਦਾਂ ਕਰੀ, ਸਾਨੂੰ ਹੋਰ ਤਰ੍ਹਾਂ ਜਾਪਿਆ।
ਤੇ ਸਾਡੇ ਤੇ ਨਾ ਬੱਚਾ ਨਹੀਂ ਹੁੰਦਾ, ਅਸੀਂ ਤਾਂ ਆਏ ਬਾਬਾ ਜੀ ਦੇ। ਮੈਂ ਕਿਹਾ ਬਾਬਾ ਸਾਡੀ ਮਨੋਕਾਮਨਾ ਪੂਰੀ ਕਰ ਦੂਗਾ।
ਸਾਡੇ ਘਰ ਤੇ ਸਾਡੇ ਘਰ ਲਾਗੇ ਇੱਕ ਗਵਾਂਢਣੀ ਬੜੀ ਮਾੜੀ ਆ।
ਐਡੀ ਮਾੜੀ ਉਹਨੇ।
ਤੇ ਇਹਦਾ ਕਿਤੇ ਕੋਠੀ ਬੰਨ ਛੱਡੀ ਆ।
ਭੈਣਾ, ਹੁੰਦੀਆਂ ਇਦਾਂ ਦੀਆਂ।
ਜਦੋਂ ਆਉਣਾ ਆਂਟੀ ਉਹਨੇ ਸਾਡੇ ਘਰ ਵੀਰਵਾਰ ਹੀ ਆਉਣਾ, ਤੇ ਮੈਂ ਤੇ ਉਹਨੂੰ ਹੀ ਕੀਲਣ ਚੱਲੀ ਆ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ।
ਮੈਂ ਤੇ ਕਹਿਣਾ ਵਾ ਵੀ ਬਾਬਾ ਉਹਦਾ ਪਾ ਕਰ ਪਹਿਲਾਂ ਇਹਨੂੰ ਕੀਲ।
ਮੈਂ ਵੀ ਇਸੇ ਕਰਕੇ ਹੀ ਜਾਣਾ ਵਾ।
ਆਹੋ, ਸਾਡੇ ਤੇ ਨਾ
ਸਾਡੇ ਘਰ ਵੀ ਬੜਾ ਕਪੱਤ ਰਹਿੰਦਾ ਵਾ।
ਆਂਟੀ, ਤੁਹਾਡੇ ਕੀ ਦੁੱਖ ਵਾ ਤੇਰੇ ਨਾਲ?
ਮੇਰੇ ਦੁੱਖ ਵੀ ਮੇਰੇ ਆਪ ਵੀ ਨੀ ਠੀਕ ਹੁੰਦੇ, ਇਹੋ ਜਿਹਾ ਮੈਨੂੰ ਕੀਤਾ ਵਾ।
ਹਾਂ।
ਮੈਨੂੰ ਬਹੁਤ ਦੁੱਖ ਵਾ, ਮੈਂ ਤੈਨੂੰ ਕੀ ਕੀ ਦੱਸਾਂ, ਘਰ 'ਚ ਲੜਾਈ
ਆ ਨਾ ਪਤਾ ਆਖੇ ਨਹੀਂ ਲੱਗਦੇ, ਇਹੋ ਹੀ ਕੰਜਰ ਕਲੇਸ਼।
ਘਰ 'ਚ ਬਰਕਤ ਕੋਈ ਨੀ।
ਆ ਗਿਆ ਜੈ।
ਬੀਬੀ ਜੀ, ਬਹੁ ਤੁਸੀਂ, ਮੈਂ ਬਾਬਾ ਜੀ ਤੋਂ ਤੁਹਾਡੀ ਅਪਾਇੰਟਮੈਂਟ ਲੈ ਕੇ ਆਉਣਾ ਵਾ।
ਆ ਜਾ ਜਾ ਭਰਾਵਾ ਜਾ।
ਧਿਆਨ ਰੱਖਿਓ ਮੇਰੀ ਗੱਡੀ ਦਾ।
ਚੰਗਾ ਬਾਬਾ ਜੀ, ਜਾ।
ਪੱਪੀ ਦੀ ਗੱਡੀ ਆ।
ਹਾਂ ਜਾ।
ਕਾਕਾ, ਜਾ ਜਾ।
ਜਾਨ ਤੇ ਪਿਆਰੀ ਆ ਮੈਨੂੰ।
ਹਾਂ ਹਾਂ, ਕੋਈ ਨਹੀਂ। ਵੇਖ ਆਂਟੀ, ਕਿੰਨਾ ਚੰਗਾ ਭਗਤ, ਫ੍ਰੀ ਸੇਵਾ ਕਰਦਾ। ਪਤਾ ਨਹੀਂ ਬਾਬੇ ਤਾਰੇ ਨੇ ਕਿੰਨਾ ਕੁ ਤਾਰਿਆ ਇਹਨੂੰ, ਕਿੰਨੀ ਕੁ ਤੇ ਕਿਰਪਾ ਕੀਤੀ ਆ।
ਮੇਰੇ 50 60 ਚੱਲਣ ਡੇ।
ਚੱਲਦੇ ਆ, ਚੱਲਦੇ ਆ।
ਸਾਨੂੰ ਕਿਉਂ ਨਾ ਤਾਰੂ?
ਤਾਰੂਗਾ ਤਾਰੂ।
ਮਗਰੇ ਲੱਗ ਜਾਣਾ ਵਾ।
ਬਸ ਬਸ, ਚਲੋ।
ਜੈ ਬਾਬੇ ਤਾਰੇ ਦੀ, ਜੈ ਬਾਬੇ ਤਾਰੇ ਦੀ। ਬਾਬਾ ਜੀ, ਮੇਰੀਆਂ ਤੇ ਆਸਾਂ ਮੁਰਾਦਾਂ ਹੋ ਗਈਆਂ ਪੂਰੀਆਂ। ਧੰਨ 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 ਧੰਨ।
ਸਭ ਭਲਾ ਹੋਏਗਾ, ਬਹਿ ਜਾਓ।
ਜੈ ਬਾਬੇ ਤਾਰੇ।
ਵੇਖਿਆ ਬਾਬਾ ਕਿੰਨੀ ਕਰਨੀ ਵਾਲਾ ਈ।
ਹਾਂ ਭੈਣਾ, ਹਾਂ ਠੀਕ ਆ।
ਵੇਖ ਕਿੰਨੀ ਕਿਰਪਾ, ਸੰਗਤ ਹੀ ਸੰਗਤ ਹੋਈ।
ਜੈ ਬਾਬੇ ਤਾਰੇ ਦੀ।
ਵਾਹਿਗੁਰੂ ਵਾਹਿਗੁਰੂ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਜੈ ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ। ਸੰਤੋ ਬੋਲੋ ਜੈ ਬਾਬੇ ਤਾਰੇ
ਤਾਰੇ ਦੀ।
ਜੈ ਬਾਬੇ ਤਾਰੇ ਦੀ।
ਸਾਡੀਆਂ ਤੇ ਮਨੋਕਾਮਨਾ ਬੜੀਆਂ ਪੂਰੀਆਂ ਹੋਈਆਂ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਬੀਬੀ, ਤੇਰੀ ਆਸ ਪੂਰੀ ਹੋ ਗਈ ਆ ਜਿਹੜੀ ਤੂੰ ਸੁੱਖ ਕੇ ਗਈ ਸੀ?
ਹੋ ਗਈ।
ਬਾਬਾ ਜੀ, ਹੋ ਗਈ।
ਹੋ ਗਈ ਆ ਬਾਬਾ ਜੀ। ਹੁਣ ਇੱਕੋ ਆਸ ਆ, ਉਹ ਵੀ ਪੂਰੀ ਕਰ ਦਿਓ। ਅਸੀਂ ਬਸ ਏਦਾਂ ਹੀ ਆਉਂਦੇ ਰਵਾਂਗੇ, ਸੰਗਤ ਤੁਹਾਡੇ ਨਾਲ ਜੁੜੀ ਰਹੂਗੀ। ਬਾਬਾ ਜੀ, ਸਾਡੇ ਘਰ ਦੇ ਨਾ ਵਾਰੇ ਨਿਆਰੇ ਹੋ ਗਏ ਆ। ਬਾਬਾ ਜੀ, ਸਾਡੇ ਗਵਾਂਢੀ ਆ, ਉਹ ਨਹੀਂ ਸਾਨੂੰ ਟਿਕਣ ਦਿੰਦੇ ਕੋਈ, ਉਹਨਾਂ ਦਾ ਮਸਲਾ ਹੱਲ ਕਰੋ ਬਾਬਾ ਜੀ।
ਬਾਬਾ ਜੀ।
ਬੀਬੀ ਜੀ, ਦੱਸਣ ਦੀ ਕੋਈ ਲੋੜ ਨਹੀਂ ਹੈ, ਬਾਬਾ ਹਜੇ ਭਗਤੀ ਵਿੱਚ ਆ, ਉਹਨੂੰ ਸਾਰਾ ਹੀ ਪਤਾ ਹੈ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਮਾਤਾ, ਬਾਬੇ ਸਾਰਾ ਕੁਝ ਜਾਣਦੇ ਆ। ਤੂੰ ਕਹਿਣਾ ਚਾਹੁੰਦੀ ਆ ਕਿ ਤੇਰੀ ਨੌਂ ਦੇ ਘਰ ਪੁੱਤਰ ਦੀ ਦਾਤ ਨਹੀਂ ਮਿਲੀ।
ਜੈ ਬਾਬੇ ਤਾਰੇ ਦੀ।
ਬਾਬਾ ਸਭ ਦਿਲਾਂ ਦੀਆਂ ਜਾਣਦਾ।
ਹਾਂ।
ਸਭ ਭਲੀ ਹੋਊਗੀ।
ਜੈ ਬਾਬੇ।
ਬੋਲੋ ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਤੁਸੀਂ ਗੁਆਂਢੀਆਂ ਨੂੰ ਆਖਿਆ ਸੀ ਬੱਚੇ ਦੀ ਫੋਟੋ ਖਿੱਚਣੀ ਆ, ਉਹਨਾਂ ਖਿੱਚਣ ਨਹੀਂ ਦਿੱਤੀ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਬਾਬਾ ਸਭ ਜਾਣੀ ਜਾਣ।
ਹਾਂ, ਬਾਬਾ ਜੀ।
ਤੈਨੂੰ ਆਖਿਆ ਸੀ ਨਾ ਕੁਲਾਂ।
ਬਾਬਾ ਜੀ, ਤੁਸੀਂ ਜਾਣੀ ਜਾ ਸਾਡੀਆਂ ਝੋਲੀਆਂ ਭਰਨ ਵਾਲੇ ਤੁਸੀਂ।
ਭਰਨ ਵਾਲੇ।
ਤੁਹਾਨੂੰ ਆਪਣੇ ਆਪ ਹੀ ਮਿਲ ਜਾਣਾ ਪੁੱਤਰ ਦੀ ਦਾਤ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਚੇਲੇ, ਦੇ ਬੀਬੀਆਂ ਨੂੰ ਪ੍ਰਸਾਦ ਤੇ ਭੇਟਾ ਲੈ ਲਾ ਇਹਨਾਂ ਕੋ ਸਾਰਿਆਂ ਕੋ। ਚੇਲੇ, ਸੰਤਰੇ ਵਰਤਾ, ਇਹ ਰੱਖ ਲਾ ਸਾਡੇ ਲਈ ਕੇਲੇ।
ਲੋ।
ਜੈ ਬਾਬੇ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ।
ਲੈ ਬੀਬੀ ਪ੍ਰਸਾਦ।
ਜੈ ਬਾਬੇ।
ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਸੰਗਤ ਜੀ, ਬਾਬੇ ਹੁਣ ਲੱਗੇ ਆ ਧਿਆਨ ਲਾਉਣ। ਤੁਹਾਡੇ ਸਾਰੇ ਕਸ਼ਟ ਨਿਵਾਰਨ ਵਾਸਤੇ ਸਾਨੂੰ ਹੁਣ ਭਗਤੀ ਕਰਨੀ ਪੈਣੀ ਆ। ਸਾਰੇ ਅੱਖਾਂ ਬੰਦ ਕਰੋ ਤੇ ਆਪਣੇ ਮਨਾਂ ਦੇ ਵਿੱਚ ਜੈ ਬਾਬਾ ਤਾਰਾ, ਜੈ ਬਾਬਾ ਤਾਰਾ ਬੋਲਦੇ ਰਹੋ।
ਜੈ ਬਾਬਾ ਤਾਰਾ।
ਜੈ ਬਾਬੇ ਤਾਰੇ ਦੀ। ਹਾਂਜੀ ਬਾਬਾ ਜੀ।
ਤੈਨੂੰ ਪਤਾ ਜਦੋਂ ਪ੍ਰਸਾਦ ਵਰਤਾਈਏ ਤੇ ਸੰਤਰੇ ਅੱਜ ਕੱਲ ਸਸਤੇ ਆ, ਕੇਲੇ ਤੈਨੂੰ ਪਤਾ ਕਿੰਨੇ ਮਹਿੰਗੇ ਆਉਂਦੇ? ਬਾਬਿਆਂ ਨੇ ਕੀ ਖਾਣਾ ਵਾ? ਅੱਜ ਕੱਲ ਕਿਲੋਆਂ ਚ ਆਉਂਦੇ ਆ ਇਹ।
ਬਾਬਾ ਜੀ, ਸੰਤਰੇ ਦੇ ਦਾਂਗੇ।
ਹਾਂ, ਅੱਗੇ ਤੋਂ ਧਿਆਨ ਰੱਖਣਾ।
ਠੀਕ ਹੈ ਬਾਬਾ ਜੀ।
ਬੱਲਾ ਬੱਲਾ, ਅੱਜ ਤੇ ਮੋਟਾ ਹੱਥ ਵੱਜਿਆ ਆ। ਅੱਜ ਤੇ ਵਾਹਵਾ ਹੀ ਬੀਬੀਆਂ ਆਈਆਂ ਨੇ, ਗੱਲ ਬਣ ਜੂਗੀ। ਅੱਜ ਤਾਂ ਮੁਰਗਾ ਚੱਲੂ।
ਆ ਜਾ ਭਗਤਾ, ਅੰਦਰ ਆ ਜਾ ਬਾਬਾ ਜੀ।
ਉਹ ਤੈਨੂੰ ਕਿੰਨੀ ਵਾਰੀ ਕਿਹਾ ਵਾ, ਪੱਪੀ ਆਇਆ ਤਾਂ ਪੱਪੀ ਸਿੰਘ ਬੋਲਿਆ ਕਰ ਯਾਰ।
ਜੈ ਬਾਬਾ ਤਾਰੇ ਦੀ, ਜੈ ਬਾਬੇ ਤਾਰੇ ਦੀ।
ਤਾਰੇ ਦੀ।
ਪੱਪੀ ਸਿੰਘ।
ਹਾਂਜੀ ਬਾਬਾ ਜੀ।
ਕਿੰਨੇ ਤੂੰ ਮਰੂਤੇ ਪਾ ਲਏ ਆ?
50 ਬਾਬਾ ਜੀ, 50 ਦਿੱਲੀ 'ਚ।
ਉਹ ਵੀ ਦਿੱਲੀ 'ਚ?
ਹਾਂਜੀ ਬਾਬਾ ਜੀ।
ਦੇਖੋ ਸੰਗਤੋ, ਇਹ ਸਾਡਾ ਪੱਕਾ ਭਗਤ ਵਾ, ਹਰ ਰੋਜ਼ ਚੌਕੀ ਭਰਦਾ ਹੈ।
ਜੈ ਬਾਬੇ ਤਾਰੇ ਦੀ।
ਚਲੋ ਚੁੱਪ। ਬੀਬੀ, ਤੈਨੂੰ ਕੀ ਕਸ਼ਟ ਵਾ? ਤੇਰਾ ਮੁੰਡਾ ਕਹਿਣੇ ਕਹਾਉਣੇ ਵਿੱਚ ਨਹੀਂ ਆ।
ਨਹੀਂ ਬਾਬਾ ਜੀ, ਮੇਰੀ ਨਹੀਂ ਮੰਨਦਾ, ਨਾ ਮੇਰੀ ਨੂੰਹ ਮੰਨਦੀ ਨਾ ਮੇਰਾ ਪੁੱਤ ਮੰਨਦਾ।
ਜੈ ਬਾਬੇ ਤਾਰੇ।
ਮੰਨਣਗੇ, ਪੰਜ ਚੌਂਕੀਆਂ ਭਰਨੀਆਂ, ਸਾਰਾ ਕੁਝ ਭਲਾ ਹੋਊਗਾ।
ਜੈ ਬਾਬੇ ਤਾਰੇ।
ਬੀਬੀ, ਤੇਰੇ ਕਮਰ 'ਚ ਦਰਦ ਵਾ, ਬੜੀ ਦਵਾਈ ਖਾ ਲਈ ਆ, ਨਹੀਂ ਆਰਾਮ ਆਉਂਦਾ, ਆਊਗਾ।
ਜੈ ਬਾਬੇ ਦੀ।
ਚੌਕੀਆਂ ਭਰੋ। ਹਾਂ, ਤੇਰੇ ਘਰ ਵਾਲੇ ਨੂੰ ਗੁਆਂਢੀਆਂ ਨੇ ਨਸ਼ੇ ਤੇ ਲਾਤਾ ਵਾ, ਇੱਕ ਘਰ ਛੱਡ ਕੇ ਦੂਜਾ ਘਰ ਵਾ।
ਬੀਬੀ, ਸੱਚੀ ਨਸ਼ਾ ਕਰਦਾ ਤੇਰਾ ਘਰ?
ਸਭ ਠੀਕ ਹੋ ਜਾਊਗਾ, ਬਾਬੇ ਤਾਰੇ ਦਾ ਨਾਮ ਲੈਣਾ।
ਭਰਨੀ ਵਾਲੇ ਪੂਰੇ ਬਾਬਾ ਜੀ, ਚੌਕੀਆਂ ਭਰੋ ਸੰਗਤੇ, ਪੰਜ ਪੰਜ ਚੌਕੀਆਂ ਭਰੋ।
ਜੈ ਬਾਬਾ ਤਾਰੇ ਦੀ।
ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ।
ਚਲੋ, ਭਲਾ ਹੋਏਗਾ, ਚਲੋ ਹੁਣ।
ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ।
ਜੈ ਬਾਬੇ।
ਬਾਬਾ ਜੀ, ਮੈਂ ਡੱਡੀ ਤੇ ਤੱਪੜਾ ਮਾਰ ਲਾਂ, ਪੱਪੀ ਦੀ ਡੱਡੀ ਹੈ, ਕੋਈ ਲੈ ਨਾ ਜਾਵੇ।
ਸੰਗਤਾਂ ਨੇ ਜਾਣਾ ਵੀ ਆ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ। ਜੈ ਬਾਬੇ ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਦੀ।
ਬਾਬੇ ਤਾਰੇ ਦੀ।
ਬੀਬੀ, ਬਾਬੇ ਇਸ ਰਿਜ਼ਲਟ ਤੇ ਪਹੁੰਚੇ ਆ, ਬਹੁਤ ਦੂਰ ਦ੍ਰਿਸ਼ਟੀ ਦੇ ਨਾਲ ਭਗਤੀ ਕੀਤੀ ਤੇ ਪਤਾ ਲੱਗਿਆ ਤੁਹਾਡੇ ਨਹੁੰ ਦੇ ਕਰਮ ਬੰਨ੍ਹੇ ਹੋਏ ਆ ਗੁਆਂਢੀਆਂ ਨੇ।
ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਉਹਦਾ ਉਪਾਅ ਕਰਨਾ ਪੈਣਾ ਵਾ।
ਦੱਸੋ ਕਹਿ ਬਾਬਾ ਜੀ, ਦੱਸੋ, ਕਰਾਂਗੇ ਬਾਬਾ ਜੀ। ਦੱਸੋ।
ਪੰਜ ਚੌਂਕੀਆਂ ਭਰਨੀਆਂ ਪੈਣੀਆਂ।
ਬਾਬਾ ਜੀ, ਆਵਾਂਗੇ।
ਆਵਾਂਗੇ।
5100 ਰੁਪਏ ਭੇਟਾ ਲੱਗੂਗੀ।
ਕੋਈ ਨੀ ਬਾਬਾ ਜੀ।
ਬਾਬਿਆਂ ਨੇ ਖੁਦ ਸਾਰੀ ਰਾਤ ਜਾਗ ਕੇ ਚਾਨਣੀ ਰਾਤ ਵਿੱਚ ਭਗਤੀ ਕਰਨੀ ਆ।
ਜੈ ਬਾਬੇ ਤਾਰੇ।
ਕੋਈ ਨੀ ਬਾਬਾ ਜੀ।
ਤਪ ਕਰਨਾ, ਫਿਰ ਤੁਹਾਨੂੰ ਉਹ ਜਿਹੜਾ ਵਾ ਸੰਪੂਰਨ ਹੋਊਗਾ ਤੁਹਾਡਾ ਉਹ ਜੱਗ।
ਜੈ ਬਾਬੇ ਤਾਰੇ।
ਤੁਸੀਂ ਹੁਣ ਕਰਨਾ ਕੀ ਆ, ਇੱਕ ਨਿੰਬੂ ਲੈਣਾ, ਪੰਜ ਮਿਰਚਾਂ ਸੰਧੂਰ ਨਾਲ ਲਬੇੜ ਕੇ ਜੈ ਬਾਬੇ ਤਾਰੇ ਦਾ ਪੰਜ ਵਾਰੀ ਨਾਂ ਲੈਣਾ।
ਜੈ ਬਾਬੇ ਤਾਰੇ ਦੀ।
ਗੁਆਂਢੀਆਂ ਦੀ ਜਿਹੜੀ ਉਹ ਜਨਾਨੀ ਤੁਹਾਡਾ ਮਾੜਾ ਚਾਹੁੰਦੀ ਆ, ਉਹਦੇ ਪੈਰ ਦੀ ਮਿੱਟੀ ਲੈ ਕੇ ਉਹਨਾਂ ਦੇ ਦਰਵਾਜ਼ੇ ਦੇ ਅੱਗੇ ਦੱਬ ਦੇਣੀ ਹੈ ਰਾਤ ਨੂੰ।
ਜੈ ਬਾਬੇ
ਬਾਬੇ ਤਾਰੇ ਦੀ। ਜੈ ਬਾਬੇ ਤਾਰੇ ਜੀ। ਜਿੱਦਾਂ ਬਾਬਾ ਜੀ ਕਹੋਗੇ ਅਸੀਂ ਮੰਨਾਂਗੇ, ਅਸੀਂ ਪੰਜ ਚੌਂਕੀਆਂ ਵੀ ਭਰਾਂਗੇ।
ਲੇਕਿਨ ਪੰਜ ਮਿਰਚਾਂ, ਇੱਕ ਨਿੰਬੂ ਸੰਧੂਰ ਨਾਲ ਲਾ ਕੇ।
ਹਾਂਜੀ।
ਤੇ ਉਹਨਾਂ ਦੇ ਪੈਰ ਦੀ ਮਿੱਟੀ।
ਠੀਕ ਬਾਬਾ ਜੀ।
ਇਹ ਚੁੱਕਣੀ ਆ।
ਠੀਕ ਬਾਬਾ।
ਹਾਂਜੀ ਬਾਬਾ ਜੀ।
ਤੇ ਫਿਰ ਦੱਬ ਦਿਓ, ਭਲੀ ਹੋਊਗੀ। ਪੰਜ ਚੌਂਕੀਆਂ ਕਰਿਓ।
ਜੈ ਬਾਬੇ ਤਾਰੇ
ਜੈ ਬਾਬੇ ਤਾਰੇ ਦੀ।
ਜਾਓ।
ਬਾਬਾ ਜੀ, ਦੱਬਣੀਆਂ ਕਿੱਥੇ? ਗਵਾਂਢੀਆਂ ਦੇ ਘਰ?
ਗੁਆਂਢੀਆਂ ਦੇ ਦਰਵਾਜ਼ੇ ਦੇ ਅੱਗੇ।
ਦਰਵਾਜ਼ੇ ਦੇ ਅੱਗੇ। ਜੈ ਬਾਬੇ ਤਾਰੇ ਦੀ।
ਬਾਹਰ ਵਾਲੇ ਦੇ ਅੰਦਰ?
ਕੋਸ਼ਿਸ਼ ਕਰੋ ਅੰਦਰ ਵਾਲੇ 'ਚ ਦੱਬਣ ਦੀ।
ਜੈ ਬਾਬੇ ਤਾਰੇ ਦੀ, ਜੈ ਬਾਬੇ ਤਾਰੇ, ਜੈ ਬਾਬੇ ਤਾਰੇ ਦੀ, ਜੈ ਬਾਬੇ ਤਾਰੇ ਦੀ।
ਜੈ ਬਾਬੇ ਤਾਰੇ ਦੀ।
ਓਏ, ਕੀ ਕਰਦਾ ਵਾਂ?
ਬਾਬਾ ਜੀ, ਮੇਰਾ ਹਿੱਸਾ।
ਤੇ ਸੰਗਤ ਨੂੰ ਜਾ ਲੈਣ ਤੇ ਤੇਰਾ ਹਿੱਸਾ, ਤੇ ਉਹ ਦਿਹਾੜੀ ਤੇ ਆਇਆ ਵਾ। ਪਹਿਲਾਂ ਕੋਈ ਸਾਧੂ ਬਣਨਾ ਕੋਈ ਏਦਾਂ ਕੋਈ ਆਸਾਨ ਨਹੀਂ ਆ।
ਉਹ ਵੀ ਦੇ ਦਿਓ ਮੈਨੂੰ ਫਿਰ।
ਕੇਲੇ ਦੋ ਤੇਰੇ ਤੇ ਪੰਜ ਮੇਰੇ ਕੇਲੇ।
ਉਹ ਹਾਂ ਬਈ, ਸੋਹਣੀ ਦਿਹਾੜੀ ਪੈ ਗਈ ਅੱਜ ਤਾਂ।
ਹਾਂ, ਹੈਪੀ ਸਿੰਘ।
ਕਿੰਨੇ ਹੋ ਗਏ ਨੇ?
ਗਿਣਤੀ ਮਾਰ ਆ, ਮੈਨੂੰ ਦੇ ਦੇ। ਹਾਂ, ਗਿਣਤੀ ਕਰ।
ਓਏ, ਇੱਧਰ ਫੜਾ ਆ। ਬਾਬਾ ਜੀ, ਸਮਝਾਓ ਇਹਨੂੰ।
ਬਾਬਾ ਜੀ, ਇਹ ਗੱਲ ਗਲਤ ਵਾ।
ਓਏ ਖੜ ਜਾ, ਰਾਤ ਦਾ ਪ੍ਰੋਗਰਾਮ ਨਹੀਂ ਕਰਨਾ।
ਰਾਤ ਨੂੰ ਰਾਤ ਨੂੰ ਮੁਰਗਾ ਖਾਣਾ ਹੈ?
ਖਾਣਾ।
ਤੇ ਫਿਰ ਹੈਪੀ ਸਿੰਘ ਨੂੰ ਦੇ ਦੇ, ਹੈਪੀ ਸਿੰਘ ਮੁਰਗਾ ਔਰ ਬੋਤਲ ਦਾ ਇੰਤਜ਼ਾਮ ਕਰੂਗਾ।
3500 ਆ। ਐਦਾਂ ਕਰੋ, ਆ 5-500 ਤੁਸੀਂ ਰੱਖੋ, 1000 ਦਾ ਸਮਾਨ ਆ ਜਾਣਾ ਆ ਤੇ 1000 ਮੇਰਾ।
ਹੈਪੀ ਸਿੰਘ, ਤੇਰਾ 1000 ਕਿਉਂ?
ਲੈ, ਕਹਿੰਦੇ ਮੇਰਾ 1000 ਕਿਉਂ? ਓਏ, ਬਿੱਲ ਵੀ ਤਾਂ ਦੇਖੋ ਕਿੰਨਾ ਆਉਂਦਾ ਆ।
ਓਏ, ਮੈਂ ਖੜਾ ਵਾਂ, ਮੇਰੇ ਹੱਥ ਥੱਕ ਗਏ ਐ ਕਰਦੇ ਨੇ।
ਤੇ ਖੜਾ ਹੀ ਆ, ਖੜ ਕੇ ਐ ਐ ਹੀ ਕਰਦਾ ਆ, ਐ ਐ ਤੇ ਨਹੀਂ ਕਰਦਾ।
ਤੂੰ ਬਹਿ ਕੇ ਕਰਦਾ।
ਉਹ ਨਾਲੇ ਗੱਲ ਸੁਣ, ਜਦੋਂ ਹੈਪੀ ਸਿੰਘ ਆਉਂਦਾ ਨਾ ਤੇ ਹੈਪੀ ਸਿੰਘ ਬੋਲਿਆ ਕਰ, ਏਦਾਂ ਨਾ ਕਰਿਆ ਕਰ, ਬਸ ਗੰਦੇ ਗੰਦੇ ਇਸ਼ਾਰੇ ਲੱਗਦੇ ਆ, ਸੰਗਤ ਬੈਠੀ ਹੁੰਦੀ ਆ।
ਠੀਕ ਆ ਬਾਬਾ ਜੀ।
ਤੇ ਨਾਲੇ ਮੇਰੀ ਗੱਲ ਸੁਣੋ, ਆ ਪਰਸੋਂ ਫਰੂਟ ਲਿਆਂਦਾ ਸੀ, ਖਤਮ ਵੀ ਕਰਦੇ ਲੱਗੇ ਜੇ, ਸੰਤਰੇ ਕਿੱਥੇ ਗਏ?
ਓਏ, ਆ ਜਿਹੜਾ ਫਰੂਟ ਵਾ ਨਾ, ਇਹ ਤੇ ਮੈਂ ਇਹਨੂੰ ਨਾ ਡੱਕਦਾ ਤੇ ਸਾਰਾ ਹੀ ਵੰਡ ਦੇਣ ਲੱਗਾ ਸੀ।
ਅੱਗੇ ਤਾਂ ਹੀ ਫਾੜੀ ਫਾੜੀ ਵੰਡਿਆ ਕਰਨੀ ਇੱਕ ਬਾਬਾ।
ਬੇਵਕੂਫ।
ਉਹ ਨਹੀਂ, ਉਹ ਨਹੀਂ, ਇਹ ਤੇ ਮਹਿੰਗਾ ਪੈਂਦਾ ਆ ਕੰਮ। ਏਦਾਂ ਕਰੂੰਗਾ, ਮੈਂ 100 ਦੀਆਂ ਫੁੱਲੀਆਂ ਲਿਆਉਂਗਾ, ਨਾਲੇ ਮਹੀਨਾ ਲੰਘੂਗਾ।
ਉਹ ਨਹੀਂ, ਫੇਰ ਅਸਲੀ ਕਿੱਦਾਂ ਲੱਗਣਾ ਬਾਬਾ?
ਦੇਖਿਆ? ਕਰਤੀ ਨਾ ਹੈਪੀ ਸਿੰਘ ਨੇ ਵਧੀਆ ਗੱਲ।
ਹੋਰ ਕੀ, ਫੁੱਲੀਆਂ ਤੇ ਪਤਾਸੇ ਲਿਆਵਾਂਗੇ। ਅੱਛਾ ਇਹ ਦੱਸੋ ਫਿਰ, ਪੀਣੀ ਕਿਹੜੀ ਹੈ ਅੱਜ?
ਇਹਨੂੰ ਪਤਾ ਨਹੀਂ। ਤੇ ਸੁਖਣਾ ਜਿਹੜੀ ਚੰਗੀ ਲੱਗਦੀ ਲਿਆ ਤੂੰ।
ਚਲੋ ਠੀਕ ਆ।
ਹੈਂ?
ਗੱਲ ਸੁਣ, ਤੜਕਾ ਤੁੜਕਾ ਕੱਟ ਛੱਡੀ, ਆਉਣਾ ਆ ਮੈਂ।
ਮੈਂ ਆਹ ਕਰਦਾ ਮੈਂ ਤੜਕਾ ਤੁੜਕਾ।
ਹੈਪੀ ਸਿੰਘ, ਇੱਕ ਸੋਡੇ ਦੀ ਬੋਤਲ ਵੀ ਲਿਆ ਆਵੀਂ।
ਹਾਂ, ਜ਼ਰੂਰ ਜ਼ਰੂਰ।
ਜਿੰਨਾ ਚਿਰ ਦੁਨੀਆ ਪਗਲੀ ਆ, ਸਾਡਾ ਕੰਮ ਚੱਲਦਾ ਹੀ ਰਹਿਣਾ। ਜਾਓ ਜਾਓ।